ਅੱਜ ਜਿਹੜੀ ਲਿਖਾਈ ਆਪਾਂ ਸਿਖਾਉਣੀ ਹੈ ਚੌਥੀ ਤੇ ਪੰਜਵੀਂ ਦੇ ਬੱਚਿਆਂ ਨੂੰ, ਕਿਉਂਕਿ ਪੰਜਵੀਂ ਦੇ ਬੱਚੇ ਪਾਸ ਆਊਟ ਕਰਕੇ ਇਸ ਸੈਸ਼ਨ ਦੇ ਵਿੱਚੋਂ ਅੱਗੇ ਛੇਵੀਂ ਦੇ ਵਿੱਚ ਹੋ ਜਾਣਗੇ, ਤਾਂ ਤੁਸੀਂ ਵੀ ਕੋਈ ਕਲਾ ਲੈ ਕੇ ਜਾਓ। ਚੌਥੀ ਦੇ ਬੱਚੇ ਬਹੁਤ ਵਧੀਆ ਲਿਖ ਲੈਂਦੇ ਆ, ਕਾਫੀ ਬੱਚੇ ਵਧੀਆ ਲਿਖ ਲੈਂਦੇ ਆ, ਤੇ ਪੰਜਵੀਂ ਦੇ ਬੱਚੇ ਵੀ ਕੋਸ਼ਿਸ਼ ਕਰੋ ਕਿ ਵਧੀਆ ਲਿਖੋ। ਜਿਵੇਂ ਆਪਾਂ ਪਹਿਲੇ ਸੈੱਟ ਦੇ ਵਿੱਚ ਲਿਖਦੇ ਆ ਪੱਪਾ, ਪੱਪੇ ਨਾਲ ਸੰਬੰਧਿਤ ਇਸੇ ਹੀ ਸ਼ੇਪ ਦੇ ਵਿੱਚ ਖੱਖਾ, ਧੱਦਾ ਤੇ ਥੱਥਾ। ਇਹ ਕਿਵੇਂ ਲਿਖਣੇ ਆ? ਇਹ ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਸਾਰੇ ਪੱਪੇ ਹੀ ਲਿਖ ਲਓ। ਉਸ ਤੋਂ ਬਾਅਦ ਅਗਲੇ ਨੂੰ ਖੱਖਾ, ਇੱਕ ਪੱਪਾ ਰਹਿ ਗਿਆ, ਤਾਂ ਅੱਗੇ ਥੱਥਾ ਆ ਗਿਆ, ਫਿਰ ਅੱਗੇ ਧੱਦਾ ਆ ਗਿਆ। ਇਸੇ ਹੀ ਅੱਗੇ ਜਾ ਕੇ ਘੱਗਾ ਇਸੇ ਸ਼ੇਪ ਦੇ ਵਿੱਚ ਇੱਥੋਂ ਉੱਪਰ ਤੱਕ ਲੈ ਕੇ ਜਾਣਾ ਤੇ ਇੱਥੋਂ ਮੁੜੇ ਹੋਏ ਦਾ ਨਿਸ਼ਾਨ ਬਣਨਾ ਹੈ ਤੇ ਇੱਥੋਂ ਮੁੜਿਆ ਤੇ ਇੱਥੋਂ ਆਪਾਂ ਜਾ ਕੇ ਛੱਡ ਦੇਣੀ ਹੈ ਲਾਈਨ, ਉੱਪਰੋਂ ਲਿਆ ਕੇ ਇੱਥੇ ਨਾਲ ਲਾ ਦੇਣੀ ਹੈ, ਤਾਂ ਕਿ ਇੱਕ ਯਈਆ ਯਈਆ ਜਿਹੜਾ ਹੈਗਾ ਇਸ ਤਰੀਕੇ ਨਾਲ ਆਪਾਂ ਲਿਖਣਾ ਹੈ। ਤੇ ਅਗਲੇ ਸੈੱਟ ਦੇ ਵਿੱਚ ਦੂਜੇ 'ਚ ਆ ਜਾਂਦਾ ਦੱਦਾ, ਜਾਂ ਇਸ ਸ਼ੇਪ ਨਾਲ ਸੰਬੰਧਿਤ ਦੱਦਾ, ਚੱਚਾ, ਤੇ ਇਹਦੇ ਵਿੱਚ ਅੱਗੇ ਆ ਜਾਂਦਾ ਢੱਡਾ। ਸਟ੍ਰੇਟ ਲਾਈਨ ਸਿੱਧੀ ਥੱਲੇ ਨੂੰ ਲੈ ਕੇ ਆਉਣੀ ਹੈ, ਫਿਰ ਐਂ ਸਟ੍ਰੇਟ ਇੱਧਰ ਨੂੰ ਜਾਣੀ ਹੈ ਤੇ ਉੱਤੋਂ ਗੇੜਾ ਖਵਾ ਕੇ ਮੋੜਨਾ ਹੈ ਆਪਾਂ। ਇੱਥੇ ਨੋ ਮਤਲਬ ਵਿੱਚ ਘੁੰਡੀ ਖਾਲੀ ਨਹੀਂ ਰਹਿਣੀ ਚਾਹੀਦੀ, ਮੁੜੇ ਹੋਏ ਦਾ ਨਿਸ਼ਾਨ ਆਪਾਂ ਜ਼ਰੂਰ ਦੇਣਾ ਵੀ ਇੱਥੋਂ ਅਸੀਂ ਮੁੜ ਕੇ ਗਏ ਹਾਂ। ਅੱਗੇ ਫਿਰ ਜੱਜਾ ਜਿਹੜਾ ਸਟ੍ਰੇਟ ਲਾਈਨ ਸਿੱਧੀ ਥੱਲੇ ਨੂੰ ਲਿਆ ਕੇ ਬਿਲਕੁਲ ਠੋਕ ਵਜਾ ਕੇ ਅੱਖਰ ਲਿਖ ਸਕਦੇ ਆ। ਅੱਗੇ ਆ ਜਾਂਦਾ ਨੰਨਾ, ਤੀਜੇ ਸੈੱਟ ਦੇ ਵਿੱਚ ਪਹਿਲਾ ਅੱਖਰ ਨੰਨਾ, ਫਿਰ ਅੱਗੇ ਆ ਜਾਂਦਾ ਲੱਲਾ, ਫਿਰ ਅੱਗੇ ਆ ਜਾਂਦਾ ਹੈ ਠੱਠਾ। ਇਸੇ ਹੀ ਸੈੱਟ ਦਾ ਇਸੇ ਹੀ ਸ਼ੇਪ ਦੇ ਵਿੱਚ ਅਗਲਾ ਅੱਖਰ ਠੱਠਾ ਆ ਜਾਂਦਾ ਹੈ। ਸੈੱਟ 4 ਦੇ ਵਿੱਚ ਜਿਹੜੇ ਹੈਗੇ ਆ ਉਹ ਬਹੁਤ ਜ਼ਰੂਰੀ ਹੈ ਕਿ ਤੱਤਾ ਇੱਥੋਂ ਆਪਾਂ ਮੁੜੇ ਹੋਏ ਦਾ ਨਿਸ਼ਾਨ ਦੇ ਕੇ ਵਾਪਸ ਹੋ ਜਾਣਾ ਹੈ ਤੇ ਗੋਲਾਈਦਾਰ ਘੁੰਡੀ ਬਣਾ ਕੇ ਇੱਥੇ ਲਿਆ ਕੇ ਆਪਾਂ ਅੱਖਰ ਛੱਡ ਦੇਣਾ। ਅੱਗੇ ਇਹਦੇ ਵਿੱਚ ਰਾੜਾ, ਲਾੜਾ, ਡੱਡਾ, ਭੱਬਾ, ਤੇ ਅੱਗੇ ਇਹਦੇ ਵਿੱਚ ਕੱਕਾ। ਇਹ ਆ ਜਾਂਦੇ ਆ, ਕਿਉਂਕਿ ਬੇਟਾ ਕਿਸੇ ਵੀ ਭਾਸ਼ਾ ਨੂੰ ਲਿਖਣਾ ਹੋਵੇ, ਪ੍ਰਾਇਮਰੀ ਦੇ ਵਿੱਚ ਸਭ ਤੋਂ ਪਹਿਲਾਂ ਅੱਖਰ ਗਿਆਨ ਦਿੱਤਾ ਜਾਂਦਾ ਹੈ। ਅੱਖਰ ਗਿਆਨ ਜ਼ਰੂਰੀ ਹੈ। ਜਿੱਥੇ ਤੁਸੀਂ ਅੱਖਰ ਦੀ ਪਛਾਣ ਕਰਨੀ ਹੈ, ਉੱਥੇ ਲਿਖਣਾ ਵੀ ਅੱਖਰ ਸਹੀ ਆਉਣਾ ਹੋਣਾ ਚਾਹੀਦਾ, ਤਾਂ ਕਿ ਤੁਸੀਂ ਅਗਲੀਆਂ ਕਲਾਸਾਂ ਜਾ ਕੇ ਅੱਖਰ ਗਿਆਨ ਜੋ ਪ੍ਰਾਇਮਰੀ ਦੇ ਵਿੱਚੋਂ ਲੈ ਕੇ ਗਏ ਹੋ, ਉਹਨੂੰ ਲਿਖਣਾ ਤੇ ਪਛਾਣਨਾ, ਇਹਦੇ ਵਿੱਚ ਕੋਈ ਕਿਸੇ ਦੀ ਦੇਰੀ ਨਹੀਂ ਹੋਣੀ ਚਾਹੀਦੀ। ਤੇ ਨਾਲ ਨਾਲ ਇਹ ਵੀ ਹੈ ਕਿ ਲਿਖਾਈ ਇੱਕ ਉਹ ਸੁੰਦਰ ਗਹਿਣਾ ਹੈ ਵਿਦਿਆਰਥੀ ਦਾ, ਜਿਹੜਾ ਜਿੰਨਾ ਵਧੀਆ ਪਾਇਆ ਹੋਊਗਾ, ਤੁਹਾਡੀ ਭਾਸ਼ਾ ਇਸ ਦੇ ਪਿੱਲਰ ਦੇ ਉੱਤੇ ਖੜਨੀ ਹੈ, ਇਸ ਬੁਨਿਆਦ ਦੇ ਉੱਤੇ ਖੜਨੀ ਹੈ। ਤੁਹਾਡੀ ਭਾਸ਼ਾ, ਤੁਹਾਡਾ ਵਿਕਾਸ ਇਸ ਦੇ ਮੁਤਾਬਕ ਹੀ ਹੋਣਾ ਹੈ, ਜਿੰਨੇ ਤੁਹਾਡੇ ਲਿਖਾਈ ਸੁੰਦਰ ਹੋਊ। ਕੰਪੀਟੀਸ਼ਨ ਟੈਸਟ ਲੈ ਲਓ, ਐਗਜ਼ਾਮ ਲੈ ਲਓ ਕੋਈ ਵੀ, ਤਾਂ ਉਹਦੇ ਵਿੱਚ ਜਿੰਨੀ ਤੁਹਾਡੀ ਲਿਖਾਈ ਸੁੰਦਰ ਹੋਊਗੀ, ਉਹਦੇ ਮੁਤਾਬਕ ਹੀ ਤੁਹਾਡੀ ਪਰਫਾਰਮੈਂਸ ਮੰਨੀ ਜਾਊਗੀ ਕਿ ਬੱਚਾ ਬਹੁਤ ਹੁਸ਼ਿਆਰ ਹੈ।